ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel Knowledge Hub ਦੇ ਉੱਤੇ। ਵੀਰੇ, ਆ ਮੱਝ ਵਿਕਾਊ ਹੈਗੀ, ਪਿੰਡ ਰਾਮਪੁਰਾ, ਜ਼ਿਲ੍ਹਾ ਸੰਗਰੂਰ। ਇਹ ਮੱਝ ਵੀਰੇ ਦੀ ਆਪਦੇ ਘਰ ਹੀ ਰੱਖੀ ਹੋਈ ਹੈਗੀ ਤੇ ਆਓ ਪੁੱਛਦੇ ਹਾਂ ਵੀਰੇ ਤੋਂ, ਆਪਾਂ ਲੈਂਦੇ ਹਾਂ ਜਾਣਕਾਰੀ ਮੱਝ ਬਾਰੇ। ਪਹਿਲਾਂ ਇੱਕ ਵਾਰੀ ਹੋਰ ਸੁਣ ਲਓ ਵੀਰੇ, ਪਿੰਡ ਰਾਮਪੁਰਾ, ਜ਼ਿਲ੍ਹਾ ਸੰਗਰੂਰ, ਭਵਾਨੀਗੜ੍ਹ। ਆ ਦੋ ਵੀਰੇ ਮੱਝ ਬਾਰੇ ਜਾਣਕਾਰੀ।
ਹਾਂਜੀ ਹਾਂਜੀ।
ਆ ਜੀ ਵੀਰੇ, ਦੱਸੋ ਵੀਰੇ, ਕਿੰਨਵੇਂ ਸੂਈ ਆ ਵੀਰੇ ਇਹ?
ਇਹ ਵੀਰੇ ਦੂਜੇ ਸੂਈ ਆ।
ਅੱਛਾ, ਕਿੰਨਾ ਟਾਈਮ ਰਹਿ ਗਿਆ ਵੀਰੇ ਸੂਣ ਚ?
ਬਸ ਹੁਣ ਦੇ ਵੀਰੇ 20-25 ਦਿਨ ਰਹਿ ਗਏ।
ਅੱਛਾ, ਬੋਲਾ ਬਾਲਾ ਕਿਵੇਂ ਇਹਦਾ?
8 ਕਿਲੋ ਬੋਲਾ।
ਅੱਛਾ, ਉਹਨਾਂ ਨੂੰ ਕਰੀ ਵੀਰੇ, ਮਾੜਾ ਜਿਹਾ ਦਿਖਾਈ, ਮਾੜਾ ਪੂੰਛ ਚੱਕੀ।
ਬਹੁਤ ਸੀਲ ਠੰਡੀ ਹੈ ਯਾਰ।
ਅੱਛਾ, 8 ਕਿਲੋ ਬੋਲਾ। ਨਸਲ ਕਿਹੜੀ ਹੈ ਵੀਰੇ?
ਇਹ ਰਾਜਸਥਾਨੀ ਨਸਲ ਹੈ ਵੀਰੇ, ਮੋਹਰਾ।
ਅੱਛਾ, ਦੁੱਧ ਦੱਧ ਕਿਵੇਂ ਵੀਰੇ ਇਹਦਾ?
ਦੁੱਧ ਇਹਦਾ 14-15 ਕਿਲੋ ਵੀ।
ਅੱਛਾ।
ਹੈਗਾ ਪਿਛਲੇ।
ਜੇ ਕੋਈ ਮੇਰਾ ਵੀਰ ਸੌਦਾ ਕਰਨ ਦਾ ਚਾਹਵਾਨ ਆ ਵੀਰੇ, ਤਾਂ ਇਹ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਨੰਬਰ ਤੇ ਕਾਲ ਕਰ ਲਓ। ਪਿੰਡ ਰਾਮਪੁਰਾ, ਜ਼ਿਲ੍ਹਾ ਸੰਗਰੂਰ ਵੀਰੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਲਈ।